ਬਹੁਤ ਜੋ ਪਿਕਚਰਸ ਆਈਆਂ ਨੇ ਬਹੁਤ ਕਰਤਨਾਕਰ ਹਾਸਾ ਹੋ ਕੇ ਬੇਤੀ ਸ਼ੈੱਡ ਬਾਸ ਦੇ ਵਿੱਚ ਚਲਾ ਗਿਆ ਔਰ ਜਿਤਨੀਆਂ ਮੌਤਾਂ ਆਈਆਂ ਨੇ ਉਹ ਹੈਡ ਇੰਜਰੀ ਕਰਕੇ ਮੌਤਾਂ ਆਈਆਂ ਨੇ ਤੇ ਜੇ ਮੈਂ ਬਾਜੋ ਸਰਬ ਨੇ ਹੁਣ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਗੱਲ ਕੀਤੀ ਔਰ ਉਹਨਾਂ ਨੇ ਕਹੋਲ ਵੀ ਆਦੀ ਜਿਹੜੇ ਅੱਜਕੱਲ ਬਾਸ ਦੇ ਵਿੱਚ ਬਹੁਤ ਗਰੀਬ ਲੋਕ ਜਿਹੜੇ ਨੇ ਉਹ ਸਫ਼ਰ ਕਰਦੇ ਨੇ ਇਹ ਜਿਹੜੇ ਡੈਟਸ ਹੋ ਗਏ ਜਾਂ ਜਿਹੜੇ ਹਸਪੀਟਲ ਗਏ ਨੇ ਜਾਂ ਜਿਹੜੇ ਪ੍ਰਾਈਵੇਟ ਹਸਪੀਟਲ ਗਏ ਨੇ ਉਹਨਾਂ ਦੀ ਵਾਧ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ ਔਰ ਇਹ ਉਹਨਾਂ ਨੂੰ ਜੋ ਕੰਪਨਸੇਸ਼ਨ ਹੈ ਉਹ ਵਾਧ ਦੇਣੀ ਚਾਹੀਦੀ ਹੈ ਜਿਹੜੇ ਇੰਜਰਡ ਨੇ ਜਾਂ ਜਿਹੜੇ ਜਿਹਨਾਂ ਡੈਥ ਹੋ ਗਏ ਉਹਨਾਂ ਨੂੰ ਕੰਪਨਸੇਟ ਕਰਨਾ ਚਾਹੀਦਾ ਕੋਬੀਨ 올 ਸਟੇਕ ਹਰ ਵੀ ਉਹ ਕੇ ਦੇ ਚੜ ਕੇ ਯਾਦ ਰੱਖਣਾ ਚਾਹੀਦਾ ਔਰ ਰੰਦਾਵਾ ਸਾਹਿਬ ਸਾਡੇ ਮੈਂਬਰ ਆਫ ਪਾਰਲੀਮੈਂਟ ਤੇ ਤੁਹਾਡਾ ਦਾਸ ਪ੍ਰਤਾਪ ਸਿੰਘ ਬਾਜੋ ਆਪਣੇ ਸਾਥੀਆਂ ਨਾਲ ਅੱਜ ਅਸੀਂ ਸਿਵਲ ਹਸਪੀਟਲ ਸਿਵਲ ਹਸਪੀਟਲ ਬਟਾਲੇ ਪਹੁੰਚੇ ਆ ਐਸਐਮਓ ਸਾਹਿਬ ਦੇ ਐਸਐਮਓ ਸਾਹਿਬ ਦੇ ਅਸੀਂ ਆਫਿਸ 'ਚ ਬੈਠੇ ਆ ਬੜਾ ਦਰਦਨਾਕ ਵਾਕਿਆ ਵਾਕਿਆ ਹੋਇਆ ਤਕਰੀਬਨ 2-3 ਘੰਟੇ ਪਹਿਲਾਂ ਇੱਕ ਬੱਸ ਬਟਾਲੇ ਤੋਂ ਕਾਦੀਆਂ ਜਾ ਰਹੀ ਸੀ ਪ੍ਰਾਈਵੇਟ ਟ੍ਰਾਂਸਪੋਰਟ ਦੀ ਸੀ ਰਾਜਧਾਨੀ ਐਕਸਪ੍ਰੈਸ ਸੀ ਉਹ ਐਕਸੀਡੈਂਟ ਦਾ ਕਾਰਨ ਕੀ ਹੋਇਆ ਉਦੇ ਬਾਰੇ ਤੇ تحقیقات ਪੁਲਿਸ ਕਰ ਰਹੀ ਹੈ ਤੇ ਸਾਨੂੰ ਜਦੋਂ ਇਤਲਾਹ ਦੇਗੀ ਤਾਂ ਹੀ ਅਸੀਂ ਦੱਸ ਪਾਵਾਂਗੇ ਉਹਦੇ ਬਾਰੇ ਬਟਾ ਬੜਾ ਅਨਫੋਰਚੂਨੇਟ ਇਹਦੇ ਵਿੱਚ ਤਕਰੀਬਨ 4 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਬਹੁਤ ਸਾਰੇ ਕ੍ਰਿਟੀਕਲੀ ਇੰਜਰਡ ਨੇ ਕੁਝ ਕੁਝ ਪੇਸ਼IENTS ਨੂੰ ਇਮੀਡੀਏਟਲੀ ਡਾਕਟਰ ਜਿਨੇ ਫਰਸਟ ਏਡ ਦੇ ਕੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਪ੍ਰਾਈਵੇਟ ਹਸਪੀਟਲ ਸਿਰ ਵਿੱਚ ਤੋ ਅਸੀਂ ਇਮੀਡੀਏਟਲੀ ਰੰਧਾਵਾ ਸਾਹਿਬ ਤੇ ਮੈਂ ਅਸੀਂ ਟੇਕ ਅਪ ਕਰਾਂਗੇ ਪੰਜਾਬ ਗਵਰਨਮੈਂਟ ਦੇ ਨਾਲ ਸਟੇਟ ਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਤੇ ਡਿਪਟੀ ਕਮਿਸ਼ਨਰ ਵੀ ਜਦੋਂ ਅਵੇਲੇਬਲ ਹੋਣਗੇ ਕਿਸੇ ਮੀਟਿੰਗ ਚ ਸਾਨੂੰ ਪਤਾ ਲੱਗਿਆ ਆਨਸੀ ਇਸ ਫ੍ਰੀ ਸਾਡੀ ਇਹ ਗੁਜ਼ਾਰਿਸ਼ ਹੋਏਗੀ ਕਿ ਐਕਸਗ੍ਰੇਸ਼ੀਨ ਦੀ ਇਮੀਡੀਏਟਲੀ ਮੈਂ ਇੱਕ ਮਿੰਟ ਉਹਨਾਂ ਦਾ ਹੈਲਥ ਮਿਨਿਸਟਰੀ ਸਾਹਿਬ ਦਾ ਫੋਨ ਵੀ ਆ ਗਿਆ ਮੈਂ ਇੱਕ ਸੈਕਿੰਡ ਆਹ ਮਨਵੀਰ ਜੀ ਸਾਸੀ ਕਰਦੇ ਹਾਂ ਅੱਜ ਕਰਵਾਏ ਇੱਕ ਸੈਕਿੰਡ ਹਲੋ ਸ਼ਸ਼ਕਲ ਬਰਬੀਜੀ ਰੰਧਾਵਾ ਸਾਹਿਬ ਤੇ ਮੈਂ ਨਾ ਸਿਵਲ ਹਸਪੀਟਲ ਚ ਬਟਾਰਾ ਸੀ ਐਸਐਮਓ ਸਾਹਿਬ ਵੀ ਇੱਥੇ ਨੇ ਹਾਂ ਦੇਸ ਵੀ ਨੇ ਵੈਰੀ ਸੀਰੀਅਸ ਮਿਸ ਹੈ ਇੱਕ ਬਸੀ ਪ੍ਰਾਈਵੇਟ ਉਹ ਇਥੋਂ ਜਾ ਰਹੀ ਸੀ ਬਟਾਲਾ ਢੁਕਾ ਦੀਆਂ ਮੋਰ ਥੈਨ 4 5 ਪੀਪਲ ਹੈਵ ਡਾਈਡ ਨੰਬਰ ਆਫ ਥੈਮ ਆਰ ਕ੍ਰਿਟੀਕਲੀ ਇੰਜਰਡ ਤੋਂ ਮੇਰੀ ਰਿਕੁਐਸਟ ਹੈ ਐਟ ਦਿ ਗਵਰਨਮੈਂਟ ਲੈਵਲ ਚਲੋ ਜੋ ਇਹ ਹੋ ਸਕਦਾ ਹੈ ਇਤਕਾਰ ਹੀ ਦੇ ਰਹੇ ਨੇ ਬੈਸਟ ਪੋਸਿਬਲ ਐਫਰਟ ਵੋਟੇਵਰ ਇਜ਼ ਪੋਸਿਬਲ ਕਰ ਰਹੇ ਨੇ ਕੁਝ ਨੂੰ ਪ੍ਰਾਈਵੇਟ ਹਸਪੀਟਲ ਨਾ ਕਿਉਂਕਿ ਉਹ ਹੋਇਆ ਕੀ ਹੈ ਕਿ ਜਿਹੜੀ ਸੱਡਾਂ ਵੱਜੀਆਂ ਸਾਰੀਆਂ ਸਿਰ ਦੇ ਉੱਤੋਂ ਦੀਆਂ ਨੇ ਬਸ ਇੱਕ ਬਿਲਡਿੰਗ ਚਲੀ ਗਈ ਹੈ ਤੇ ਬਹੁਤ ਸੀਰੀਅਸਲੀ ਇੰਜਰਡ ਨੇ ਤੋਂ ਮੇਰੀ ਰਿਕੁਐਸਟ ਹੈ ਕਿ ਜਿਹੜੇ ਸਿਵਲ ਪ੍ਰਾਈਵੇਟ ਹਸਪੀਟਲਸ ਨੇ ਇਕੱਠੇ ਉਹਨਾਂ ਦਾ ਧਿਆਨ ਕਰਨਾ ਪੈਣਾ ਬਹੁਤ ਜ਼ਿਆਦਾ ਗਰੀਬ ਲੋਕ ਨੇ ਜੀ ਤੇ ਹਾਂਜੀ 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 ਨਹੀਂ ਕੁਝ ਕੁਝ ਰੈਫਰ ਕਰ ਦਿੱਤੇ ਜਿਸ ਅਮਰਦੀਪ ਹਸਪੀਟਲ ਨੂੰ ਰੈਫਰ ਕਰਦੇ ਆਂ ਥੈਟਸ ਅ ਪ੍ਰਾਈਵੇਟ ਹਸਪੀਟਲ ਜੀ ਅੱਛਾ ਜੀ ਮੈਂ ਇਹਨਾਂ ਨਾਲ ਐਸਐਮਓ ਸਾਹਿਬ ਨਾਲ ਗੱਲ ਵੀ ਕਰ ਲਿਆ ਦੂਜਾ ਮੇਰੀ ਰਿਕੁਐਸਟ ਹੋਏਗੀ ਜੇ ਤੁਸੀਂ ਅ ਚੀਫ ਮਿੰਿਸਟਰ ਸਾਹਿਬ ਸਾਨੂੰ ਹੁਣੇ ਹੀ ਹੈਲਥ ਮਿਨਿਸਟਰ ਸਾਹਿਬ ਨੂੰ ਕਾਲ ਮੈਂ ਕੀਤੀ ਸੀ ਉਹਨਾਂ ਦਾ ਵਾਪਸ ਆਇਆ ਵੀ ਆ ਮੈਂ ਅਪਰੀਸ਼ੀਏਟ ਕਰਨਾ ਉਹਨਾਂ ਦੇ ਜੈਸਚਰ ਨੂੰ ਉਹਨਾਂ ਨੇ ਇਹ ਵੀ ਗੱਲ ਯਕੀਨ ਦਵਾਇਆ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਲਾਜ਼ਮੀ ਫ੍ਰੀ ਕਰਵਾਵਾਂਗੇ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਕੁਝ ਬਹੁਤ ਗਰੀਬ ਲੋਕ ਜਿਹੜੇ ਸਫਰ ਕਰ ਰਹੇ ਸੀ ਉਹ ਪ੍ਰਾਈਵੇਟ ਤੇ ਪਬਲਿਕ ਦੇ ਨਾਲ ਜ਼ਰੂਰ ਰੈਫਰ ਹੋ ਗਏ ਉਹਨਾਂ ਦੇ ਇਲਾਜ ਦਾ ਕਰਨਾ ਤੇ ਇੱਕ ਸਾਬਲ ਵੀਰ ਸਿੰਘ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਚੀਫ ਮਿਨਿਸਟਰ ਦੇ ਐਕਸਕਿਊਸ਼ੀਆ ਦੇ ਵਿੱਚੋਂ ਵੱਧ ਤੋਂ ਵੱਧ ਮਦਦ ਜਿਨ੍ਹਾਂ ਦੀ ਮੌਤ ਹੋਈ ਹੈ ਤੇ ਜਿਹਨੇ ਗ੍ਰੀਵਸਲੀ ਇੰਜਰਡ ਉਹਦੇ ਹਿਸਾਬ ਦੇ ਨਾਲ ਮਿਨਿਮਮ ਅਸੀਂ ਚਾਹਾਂਗੇ ਕਿ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਨੂੰ 10-10 ਲੱਖ ਰੁਪਿਆ ਗ੍ਰੀਵਸਲੀ ਇੰਜਰਡ ਨੂੰ 5-5 ਲੱਖ ਰੁਪਿਆ ਜਿਹੜੇ ਉਸ ਤੋਂ ਘੱਟ ਇੰਜਰਡ ਨੇ ਉਹਨਾਂ ਨੂੰ ਲੱਖ-ਲੱਖ ਤੋਂ 5 ਲੱਖ ਰੁਪਿਆ ਕਿਉਂਕਿ ਇਸ ਟਾਈਮ ਇਲਾਜ ਬਹੁਤ ਜ਼ਿਆਦਾ ਮਿੰਗ ਹੈ ਤੇ ਇਹ ਇਲਾਜ ਬੇਸਿਕ ਫਰਸਟ ایڈ ਤੇ ਇਹਨਾਂ ਨੇ ਇੱਥੇ ਦਿੱਤੀ ਹੈ ਜਾਂ ਜੋ ਵੀ ਬੈਸਟ ਪੋਸੀਬਲ ਐਫਰਟ ਹੈ ਅਸੀਂ ਡਾਕਟਰ ਸਾਹਿਬ ਸਾਰਿਆਂ ਦਾ ਥੈਂਕਫੁਲ ਆਵ ਕਰ ਰਹੇ ਨੇ ਬਟ ਗਰੀਬ ਆਦਮੀ ਵਾਸਤੇ ਕੋ 5 7 10 ਦਿਨ ਵੀ ਕਿਤੇ ਪ੍ਰਾਈਵੇਟ ਹਸਪੀਟਲ ਜਾਣਾ ਪੈ ਗਿਆ ਤਾਂ ਬਹੁਤ ਵੱਡਾ ਤੁਹਾਨੂੰ ਪਤਾ ਹੈ ਪਹਿਲਾ ਹੁੰਦਾ ਸੋ ਇਹ ਸਾਡੀ ਆਸ ਉਮੀਦ ਹੈ ਸੂਬੇ ਦੀ ਸਰਕਾਰ ਕੋਲੋਂ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋ ਤੇ ਡੀਸੀ ਸਾਹਿਬ ਨੂੰ ਮੈਂ ਅਸੀਂ ਆਪਣੇ ਵੱਲੋਂ ਕਹਿਣਾ ਚਾਹਾਂਗੇ ਕਿ ਕਿਰਪਾ ਕਰਕੇ ਮੌਕੇ ਨੂੰ ਵਿਜ਼ਿਟ ਕਰ ਆਪਾਂ ਲੁਕਾ ਨੂੰ ਹੌਸਲਾ ਦੇਣ ਤੇ ਉਹਨਾਂ ਦੀ ਮਦਦ